ਜਾਈਦੇ ਕੋਲੇ ਕਰਾਉਣੇ ਆ। ਇੱਕ ਤਾਂ ਇਹ ਕੱਬਾ ਪਹਿਲਾਂ ਘਰ ਵਾਲੀ ਨਾਲ ਸਿੰਗ ਫਸਾਈ ਰੱਖਦਾ ਅੱਧਾ ਘੰਟਾ, ਤੇ ਹੁਣ ਇਹਦੇ ਨਾਲ ਕੀ ਕਰਾਂਗੇ, ਹੈ ਤਾਂ ਅੜਬੀ ਇਹ।
ਇਹਨੇ ਮਾਂ ਦੀ ਧੀ ਨੇ ਬਹੁਤ ਲਹੂ ਪੀਤਾ। ਹਾਂਜੀ, ਮੁੱਕ ਗਿਆ? ਕਦੇ ਤੇਰਾ ਮਾਂ ਦੇ ਧੀ ਚ ਸਿਲੰਡਰ ਮੁੱਕ ਜਾਂਦਾ, ਕਦੇ ਤੇਰਾ ਸੁਰਖੀ ਪਾਊਡਰ ਮੁੱਕ ਜਾਂਦਾ। ਰੋੜੀ ਕੁੱਟ ਜਿੰਨਾ ਇਹਦਾ ਖਰਚਾ। ਚੱਲ ਕੋਈ ਨਹੀਂ, ਕਰਦਾ ਹੱਲ ਕੋਈ। ਗਾਹਕ ਆਏ ਆ, ਫੇਰ ਲਾਉਣਾ ਫੋਨ। ਚੰਗਾ। ਹਾਂ ਬਈ, ਦੱਸ ਕੀ ਤਕਲੀਫ ਆ ਤੈਨੂੰ?
ਊਂ ਡਾਕਟਰ ਸਾਹਿਬ, ਟੈਸਟ ਕਰਾਉਣੇ ਆ ਯਾਰ ਸਾਰੇ ਸਰੀਰ ਦੇ, ਕਰ ਦਿੰਨੇ ਆ।
ਹੋਰ ਬਈ ਯਾਰ, ਤਵੀਆਂ ਵੈਲਡ ਕਰਦੇ ਆ?
ਯਾਰ ਉਹ ਗੱਲ ਨਹੀਂ।
ਦੱਸੋ, ਕਰ ਦਿੰਨੇ ਆ ਟੈਸਟ। ਕੱਪੜੇ ਲਾਹ ਲਾ ਤੇ ਉੱਥੇ ਪੈ ਜਾ।
ਕਿਵੇਂ? ਕੱਪੜੇ ਕਿਉਂ?
ਸੁਣਦਾ ਵੀ ਤੈਨੂੰ ਸਹੀ ਹੈ ਯਾਰ। ਆ ਬਾਂਹ ਤੇ ਤੇਰੇ ਕੀ ਲੱਗਿਆ?
ਕਿੱਥੇ?
ਬਾਹਾਂ ਹੀ ਤੇਰੀਆਂ ਸਹੀ ਹੈ ਯਾਰ। ਤੇ ਟਾਈਮ ਕੀ ਹੋ ਗਿਆ?
ਟਾਈਮ ਤਾਂ ਯਾਰ ਘੜੀ ਹੈ ਨਹੀਂ।
ਨਿਗਾਹ ਵੀ ਤੇਰੀ ਸਹੀ ਹੈ ਯਾਰ। ਤੇ ਚਾਹ ਚੂਹ ਮੰਗਾਈਏ ਤੇਰੇ ਤੇ?
ਬਣਾ ਲਾ ਯਾਰ, ਜਾਂ ਮੰਗਾ ਲਾ।
ਭੁੱਖ ਵੀ ਤੈਨੂੰ ਸਹੀ ਲੱਗਦੀ ਹੈ ਯਾਰ। ਲੈ ਕਰ, 500 ਰੁਪਈਆ ਦੇ।
500 ਤਾਂ।
ਲਿਆ 500, ਟੈਸਟ ਹੋ ਗਏ ਤੇਰੇ, ਸਾਰਾ ਕੁਝ ਸਹੀ ਹੈ ਤੇਰਾ।
ਹਾਂਜੀ ਡਾਕਟਰ, ਟੈਸਟ ਜੀ ਮੇਰੇ।
500 ਚ ਬਸ ਇੰਨੇ ਕੁ ਹੁੰਦੇ ਆ।
ਤੇ ਕੋਈ ਦਵਾਈ ਦਵੂਈ ਦੇ ਦੇ ਯਾਰ।
ਅੱਧਾ ਲੀਟਰ ਰਾਉਂਡ ਅਪ ਦੇ ਇਹਨੂੰ ਓਏ।
ਉਹ ਕਾਹਦੇ ਵਾਸਤੇ ਬਾਈ?
ਰਾਉਂਡ ਅਪ ਯਾਰ, ਚੰਗਾ ਭਲਾ ਤੂੰ ਹੈਗਾ, ਮਾੜਾ ਮੋਟਾ ਬਿਮਾਰ ਬਮੂਰ ਹੋ ਕੇ ਆਈ ਯਾਰ ਤੂੰ, ਚੰਗਾ ਭਲਾ ਹੈਗਾ, ਸਾਰੇ ਪੰਜੇ ਤੇਰੇ ਟੈਸਟ ਸਹੀ ਆ।
ਵਾਕਈ ਤੂੰ ਕੱਬਾ ਹੀ ਆ, ਰਾਉਂਡ ਅਪ ਤਾਂ ਘਰੇ ਵੀ ਪਈ ਹੈ ਯਾਰ।